ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ। ਵੀਰ ਜੋਬਨ ਦੇ ਕੋਲੇ ਆਏ ਆ। ਦੂਜੀ ਵੀਡੀਓ ਆ ਦੋਸਤੋ ਆਪਣੀ ਇਸ ਘਰ ਦੇ ਵਿੱਚੋਂ। ਪਹਿਲਾਂ ਇੱਕ ਵੀਡੀਓ ਪਾਈ ਸੀ ਅੱਜ ਤੋਂ 3-4 ਦਿਨ ਪਹਿਲਾਂ, ਤੇ ਜਿਹਦੇ ਵਿੱਚ ਇੱਕ ਮੱਝ ਤੇ ਇੱਕ ਤੁਹਾਨੂੰ ਆਪਾਂ ਵਹਿੜ ਦਿਖਾਈ ਸੀਗੀ। ਅੱਜ ਦੋਸਤੋ ਦੋਨੋਂ ਤੁਹਾਨੂੰ ਮੱਝਾਂ ਦਿਖਾਵਾਂਗੇ। ਇੱਕ ਤਾਂ ਝੋਟੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਜਿਹੜੀ ਤੁਸੀਂ ਇਹ ਪਹਿਲੇ ਨੰਬਰ ਤੇ ਦੇਖ ਰਹੇ ਹੋ। ਇੱਕ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਇੱਕ ਮੱਝ ਦਿਖਾਵਾਂਗੇ, ਢੁੱਕੀ ਆ, ਦਿਨ ਹਜੇ ਲੈਂਦੀ ਆ। ਠੀਕ ਆ ਜੀ। ਤਕਰੀਬਨ ਕਿੰਨੇ ਕੁ ਦਿਨ ਲੈ ਜੂਗੀ, ਪੂਰੀ ਗੱਲਬਾਤ ਕਰ ਲਾਂਗੇ ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰ ਦਿਓ ਤਾਂ ਜੋ ਕੁਝ ਨਵੇਂ ਫਾਰਮਰ ਨੇ ਉਹਨਾਂ ਤੱਕ ਜਿਹੜੀ ਆਪਣੀ ਵੀਡੀਓ ਪਹੁੰਚ ਸਕੇ। ਅੱਜ ਦੋਸਤੋ 28 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਜੀ, ਦੁਪਹਿਰ ਦਾ ਕੋਈ ਸਮਾਂ ਹੈਗਾ 12:30 ਵਜੇ ਦਾ ਜੀ। ਠੀਕ ਆ, ਤੇ ਪੂਰੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੋਬਨ ਦੇ ਨਾਲ, ਪੁੱਛਦੇ ਹਾਂ ਵੀ ਅੱਜ ਇਹਨਾਂ ਪਸ਼ੂਆਂ ਦੀ, ਇਹਨਾਂ ਐਨੀਮਲ ਦੀ ਜਿਹੜੀ ਕੀ ਡਿਟੇਲ ਹੈਗੀ ਆ। ਠੀਕ ਆ ਜੀ। ਬਾਕੀ ਜਿਹੜਾ ਪਸ਼ੂ ਪਸੰਦ ਆਊਗਾ ਤੁਹਾਨੂੰ, ਖਾਸ ਤੌਰ ਤੇ ਉਹਦੀ ਜਿਹੜੀ ਆ ਨਿਰਖ ਪਰਖ ਆ, ਤਸੱਲੀ ਆ, ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਆਓ ਜੀ, ਸਭ ਤੋਂ ਪਹਿਲਾਂ ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਤੁਸੀਂ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ, ਕਾਇਮ?
ਵਧੀਆ ਭਾਈ।
ਤੇ ਪਸ਼ੂ ਵੇਚ ਗਏ ਉਦਾਂ?
ਉਹ ਭਾਈ ਉਦਾਂ 15-20 ਮਿੰਟ ਭਾਈ ਵੇਚ ਗਏ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਅੱਜ ਵੀਰੇ ਕਿੰਨੇ ਪਸ਼ੂ, ਦੋ ਆ?
ਆਪਣੇ ਕੋਲ ਤਾਂ ਮਈਆਂ ਚਾਰ ਹੀ ਸਵੇਰੇ।
ਅੱਛਾ।
ਤੇ ਦੋ ਮਈਆਂ ਫਿਰ ਚੱਲ ਗਈਆਂ ਆਪਣੀਆਂ।
ਦੋ ਵੇਚੀਆਂ ਨੇ।
ਹਾਂਜੀ।
ਇੱਕ ਅੱਜ ਝੋਟੀ ਆ।
ਇੱਕ ਝੋਟੀ ਪਈ ਲੈਣਾ।
ਇਹ ਸੂਈ ਸਵਾਈ ਹੈ?
ਹਾਂਜੀ, ਸੂਈ ਸਵਾਈ।
ਠੀਕ ਹੈ। ਤੇ ਇੱਕ ਪਰਲੀ ਮੱਝ ਆ ਗਈ ਆਪਣੇ ਕੋਲ।
ਪਰਲੀ ਮੱਝ ਇੱਕ।
ਦਿਨ ਲੈਂਦੀ ਹਜੇ ਨਾ?
ਦਿਨ 20-25 ਲੈ ਜੂਗਾ ਜੀ।
20-25 ਲੈ ਜੂਗੀ।
ਹਾਂਜੀ।
ਠੀਕ ਆ। ਤੇ ਜੋਬਨ ਵੀਰੇ, ਪਹਿਲੇ ਨੰਬਰ ਤੇ ਆ ਜਾ, ਇੱਥੋਂ ਸਟਾਰਟ ਕਰ ਲਈਏ ਝੋਟੀ ਤੋਂ ਹੀ। ਤੇ ਕੀ ਇਨਫੋਰਮੇਸ਼ਨ ਆ ਝੋਟੀ ਦੀ, ਦਿਨ ਕਿੰਨੇ ਕੁ ਹੋਏ ਇਹਨੂੰ ਸੂਈ ਨੂੰ?
ਇਹ ਸੂਈ ਨੂੰ ਭਾਜੀ ਅੱਜ ਹੋਏ 15 ਦਿਨ ਗਿਣਤੀ ਦੇ।
15 ਦਿਨ।
ਹਾਂਜੀ।
ਠੀਕ ਆ।
ਆਹ ਬੱਚਾ ਜੀ ਕੱਟਾ ਮਗਰ ਜੀ।
ਤੇ ਕੱਟਾ ਥੱਲੇ?
ਹਾਂਜੀ, ਕੱਟਾ ਜੀ ਮਗਰ।
ਥੱਲੇ ਕੱਟਾ ਹੈ ਜੀ।
ਹਾਂਜੀ।
ਆ ਕਰੋ ਚੈੱਕ। ਤੇ ਝੋਟੀ ਆਪ ਕਿੰਨੇ ਸੂਏ ਆ?
ਪਹਿਲਾਂ ਝੋਟੀ ਜੀ।
ਇਹ ਪਹਿਲੇ ਨੇ?
ਹਾਂਜੀ, ਮੂੰਹ ਦੀ ਚਾਰ ਦੰਦ ਜੀ।
ਅੱਛਾ ਜੀ।
ਹਾਂਜੀ, ਮੂੰਹ ਥੋੜਾ ਗੌਕਾ ਪਾਉਂਦੇ ਨੇ ਬਣੇ ਖਾ ਦੀ।
ਮੂੰਹ ਔਖਾ ਫੜਾਉਂਦੀ ਹੈ।
ਆ ਮੂੰਹ ਨਾਲ ਕਦੀ ਕਹਿੰਦੇ ਪੜਿਆ ਬੁੜਿਆ ਨਹੀਂ।
ਠੀਕ ਆ। ਮੂੰਹੋਂ ਵੀਰ ਜੋਬਨ ਦੱਸਦਾ ਵੀ ਚਾਰ ਦੰਦ ਆ ਦੋਸਤੋ। ਠੀਕ ਆ। ਜਿਸ ਵੀਰ ਨੇ ਖਰੀਦਣੀ ਆ, ਤੁਸੀਂ ਆਪਦੀ ਵੈਰੀਫਾਈ ਆ, ਤਸੱਲੀ ਆ, ਮੂੰਹ ਪੁੱਟ ਕੇ ਜਿਹੜਾ ਦੋਸਤੋ ਦੰਦ ਚੈੱਕ ਕਰ ਸਕਦੇ ਜੇ। ਤੇ ਆ ਬਹਿਣੀ ਵਾਲੇ ਪਾਸੇ ਤੋਂ ਮੈਂ ਇੱਕ ਵਾਰੀ ਜਿਹੜਾ ਤੁਹਾਨੂੰ ਥਣ ਲੇਵਾ ਦਿਖਾ ਦਿੰਦਾ। ਠੀਕ ਆ ਜੀ। ਬਾਕੀ ਧੱਕ ਜੋਬਨ ਥੋੜੀ ਅੱਗੇ ਨੂੰ ਆ।
ਧੱਕ ਭਾਈ ਥੋੜੀ ਗਾਂਹ ਵਾਦੀ ਆ।
ਹਾਂ।
ਬਾਕੀ ਝੋਟੀ ਦੁੱਧ ਵਾਲੀ ਆ।
ਅੱਛਾ ਜੀ।
ਆਪਣੇ ਕੋਲ ਕੱਲ੍ਹ ਹੀ ਆਈਆਂ ਮਈਆਂ ਚਾਰ ਹੀ, ਦੋ ਚਲ ਗਈਆਂ ਇਹਨਾਂ ਚੋਂ।
ਠੀਕ ਆ। ਬਾਕੀ ਆ ਹਵਾਨੇ ਦਾ ਸਟਰਕਚਰ ਆ ਦੋਸਤੋ, ਥਣ ਮਤਲਬ ਕਿ ਚਾਰ ਤੇ ਬਰਾਬਰੂ ਚੰਗਾ ਚੌਂ ਥਣਾਂ ਦਾ।
ਹਾਂਜੀ। ਐ ਮੈਂ ਨਾ ਭਾਜੀ ਚੋਣ ਓਕੇ, ਚਵਾਈ ਦੇ ਥੱਲੇ ਮਿੱਟੀ ਪੁੱਟ ਦੂਗੀ ਤੇ।
ਅੱਛਾ ਅੱਛਾ। ਵੀਰਾਂ ਦਾ ਵੀ ਥੱਲੇ ਮਿੱਟੀ ਪੁੱਟ ਦੂਗੀ ਵੀ ਚਵਾਈ ਇਹੋ ਜਿਹੀ ਲੱਗੀ ਆ ਇਹ ਝੋਟੀ ਦੇ। ਤੇ ਹੁਣ ਵੀ ਜੋਬਨ, ਜਿਹੜਾ ਕਿਸੇ ਵੀਰ ਨੇ ਆਣ ਕੇ ਚਵਾਈ ਕਰਨੀ, ਕਿੰਨਾ ਕੁ ਦੁੱਧ ਹੈਗਾ?
ਦੁੱਧ ਭਾਜੀ ਹੋਊਗਾ 10 ਕਿਲੋ।
ਨਾ।
9 ਕਰਕੇ ਮੈਂ ਦੇਣੀ, ਲਾਂਭਾ ਨਹੀਂ ਕਿਸੇ ਕੋਲ ਲੈਣਾ।
9 ਕਿਲੋ ਕਹਿ ਕੇ।
ਹਾਂਜੀ, ਭਾਵੇਂ ਕੋਈ ਜਿੱਦਾਂ ਭਾਵੇਂ ਕੋਈ ਮੈਂ ਗਰੰਟੀ ਤੇ ਮੰਗਾਵੇ, ਆਨਲਾਈਨ ਮੰਗਾਵੇ ਤਾਂ ਵੀ ਗਰੰਟੀ ਹੋਊਗੀ ਮੈਂ ਦੀ।
ਠੀਕ ਆ।
ਥਣਾਂ ਦੀ ਗਰੰਟੀ ਹੋਊਗੀ, ਦੁੱਧ ਦੀ ਗਰੰਟੀ ਹੋਊਗੀ।
ਠੀਕ ਆ।
ਹਾਂਜੀ।
ਸੋ ਦੋਸਤੋ, ਵੀਰ ਜੋਬਨ ਤਾਂ ਆਪਦੇ ਵੱਲੋਂ ਗਰੰਟੀ ਦਿੱਤੀ ਜਾਂਦਾ। ਜਿਸ ਘਰ ਤੋਂ ਵੀ ਆਪਾਂ ਵੀਡੀਓ ਪਾਉਣੇ ਆ, ਮਾਲਕ ਗਰੰਟੀ ਦਿੰਦੇ ਆ ਵੀ ਇੰਨੀ ਆਨਲਾਈਨ ਸਾਡੇ ਨਾਲ ਸੌਦਾ ਕਰ ਲਓ। ਪਰ ਜਿਹੜੀ ਮੇਰੀ ਰਿਕੁਐਸਟ ਆ, ਮੇਰੀ ਪਹਿਲ ਹੁੰਦੀ ਆ ਵੀ ਤੁਸੀਂ ਇੱਕ ਵਾਰੀ ਘਰੇ ਵਿਜ਼ਿਟ ਕਰਕੇ, ਪਹੁੰਚ ਕਰਕੇ ਦੋ ਟਾਈਮ ਦੀ ਚੁਆਈ ਆਪਦੇ ਹੱਥੀਂ ਕਰ ਲਿਓ।
ਪਰ ਜੇ ਕਿਸੇ ਵੀਰ ਦਾ ਨਹੀਂ ਸਰਦਾ ਗਾ, ਦੂਰ ਦੁਰਾਡੇ ਬੈਠੇ ਹੋ ਤੁਸੀਂ, ਤੇ ਫਿਰ ਜਿਹੜਾ ਤੁਸੀਂ ਬੇਸ਼ੱਕ ਆਪਸੀ ਤੁਹਾਡਾ ਤਾਲਮੇਲ ਆ, ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਹੋ। ਪਰ ਪਹਿਲ ਜਿਹੜੀ ਹੈਗੀ ਦੋਸਤੋ, ਸਮੇਂ 'ਚੋਂ ਸਮਾਂ ਕੱਢ ਕੇ ਪਸ਼ੂ ਜਿਹੜਾ ਚੈੱਕ ਜ਼ਰੂਰ ਕਰ ਲਿਆ ਕਰੋ, ਤਸੱਲੀ ਦੋ ਟਾਈਮ ਦੀ ਜ਼ਰੂਰ ਕਰ ਲਿਆ ਕਰੋ। ਖੋਲ੍ਹ ਕੇ ਤੋਰ ਕੇ ਦਿਖਾਉਣੇ ਇੱਕ ਵਾਰੀ ਜਿਹੜਾ ਤੁਸੀਂ ਆਹ ਥਣ ਥੁਣ ਜਿਹੜੇ ਆ, ਆਹ ਚੈੱਕ ਕਰ ਲਓ। ਆਹ ਦੇਖੋ ਜੀ, ਆਹ ਥਣ ਲੇਵਾ ਹੈ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਥਣ ਜਿਹੜਾ ਦੋਸਤੋ ਸੋਹਣਾ ਦਿਖਾਉਂਦੀ, ਬਿਲਕੁਲ ਨੋਕ ਵਾਲਾ ਥਣ ਆ, ਠੀਕ ਆ। ਤੇ ਚਵਾਈ ਵੀਰਾਂ ਦਾ ਵੀ ਆਪਾਂ ਕੋਈ ਉਲਾਂਭੇ ਵਾਲੀ ਗੱਲ ਨਹੀਂ ਗੀ ਵੀ ਘੱਟੋ ਘੱਟ ਵੀ 10 ਕਹਿ ਦਈਏ, 11 ਕਹਿ ਦਈਏ, ਵੀ 9 ਕਿਲੋ ਜਿਹੜਾ ਕਿ 9 ਲੀਟਰ ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ, ਤਾਂ ਜਾਂ ਕਿਸੇ ਨੇ ਆਨਲਾਈਨ ਵੇਖਣੀ ਆ WhatsApp ਤੇ, ਤੇ ਤੁਸੀਂ ਉਹ ਵੀ ਆਪਦਾ ਜਿਹੜਾ ਦੋਸਤੋ ਕ੍ਰਾਈਟੇਰੀਆ ਹੈਗਾ ਜਿਹੜਾ ਪੂਰਾ ਕਰ ਸਕਦੇ ਜੇ। ਤੇ ਪਤਲੀ ਚਮੜੀ ਆ, ਬਿਲਕੁਲ ਸਿੰਗਲ ਹੱਡੀ ਆ। ਖੋਲ੍ਹ ਲਈਏ ਜੀ। ਆਹ ਦੇਖੋ, ਬਾਕੀ ਤੋਰਾ ਤੂਰਾ ਜਿਹੜਾ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਤੇ ਕੱਦ ਕਾਠੀ ਸੋਹਣਾ ਹੈ, ਠੀਕ ਹੈ ਜੀ। ਕੱਦ ਕਾਠੀ ਬਹੁਤੇ ਵੀਰਾਂ ਨੇ ਪੁੱਛਣਾ ਹੁੰਦਾ ਵੀ ਕੱਦ ਕਾਠੀ ਠੀਕ ਆ, ਮੀਡੀਅਮ ਤੋਂ ਵੀ ਜਿਹੜੀ ਪਲੱਸ ਹਾਈਟ ਆਪਾਂ ਇਸ ਦੀ ਮੰਨ ਸਕਦੇ ਆ। ਆਹ ਦੇਖੋ, ਠੀਕ ਆ।
ਬਾਕੀ ਸਿੰਘ ਨੂੰ ਵਿਖਾ ਲਿਓ।
ਆਹ ਸਿੰਗੀ ਸੁੰਗੀ ਵੇਖੋ, ਠੀਕ ਹੈ ਜੀ।
ਬਾਕੀ ਸਿੰਘ ਸਿੰਘ ਬੜਾ ਨਿੱਕਾ।
ਕੋਈ ਡਰਾਕਲ ਭਜਾਕਰ ਸ਼ੂਕਰ ਜੀ ਨਹੀਂ ਗੀ ਵੈਸੇ ਆ ਵੀ ਨਾਰਮਲੀ ਆਪਾਂ ਕੋਲੇ ਖੜੇ ਆ। ਤੇ ਆਹ ਸਿੰਗੀ ਸੁੰਗੀ
ਝਾਂਜਰਾਂ ਦਾ ਮਾੜਾ ਮੋਟਾ ਕਰਦੀ ਉਹਦੇ ਗੱਲ ਕੋਈ।
ਲੈ ਜਾਓ ਜੀ, ਠੀਕ ਆ। ਬਾਕੀ ਜਿਹੜਾ ਥਣ ਲੇਵਾ ਦੋਸਤੋ ਬਿਲਕੁਲ ਪੱਧਰ ਵਿਖਾਉਂਦੀ ਆ। ਝੋਟੀ ਵੀ ਇਹਨਾਂ ਦਾ ਪਹਿਲਾਂ ਸੂਈ ਆ ਤੇ ਮੂੰਹੋਂ ਚਾਰ ਦੰਦ ਆ, ਠੀਕ ਆ। ਇਹ ਤੁਸੀਂ ਆਪਦੀ ਵੈਰੀਫਾਈ ਕਰ ਲਿਓ, ਨਿਰਖ ਪਰਖ ਆਪਦੀ ਤਸੱਲੀ ਨਾਲ ਕਰ ਲਿਓ, ਠੀਕ ਆ। ਆਹ ਦੇਖੋ, ਠੀਕ ਆ। ਤੇ ਧੱਕ ਥੋੜ੍ਹੀ ਜਿਹੀ ਜਿਹੜੀ ਜਿਵੇਂ ਦਾ ਸਟਰਕਚਰ ਹਵਾਨੇ ਦਾ ਕਈਆਂ ਮੱਝਾਂ ਜਾਂ ਝੋਟੀਆਂ ਦਾ ਹੁੰਦਾ, ਧੱਕ ਥੋੜ੍ਹੀ ਅੱਗੇ ਨੂੰ ਆ, ਇਹ ਜ਼ਰੂਰ ਤੁਸੀਂ ਨੋਟ ਕਰ ਲਿਓ। ਤੇ ਬਾਕੀ ਜੋਬਨ ਭਰਾ ਕਿੰਨਾ ਕੁ ਮੁੱਲ ਇਹਦਾ?
ਤੁਸੀਂ ਆਪ ਹੀ ਦੱਸ ਦਿਓ ਜਿੰਨੇ ਕੁ ਦੀ ਮੈਂ ਆ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੀ।
ਨਹੀਂ ਫਿਰ ਦੇਖ ਲਓ ਜੀ, ਜਿੰਨੇ ਦੀ ਮਰਜ਼ੀ ਕਰ ਦਿਓ, ਹਨਾ। ਪਹਿਲੀ ਗੱਲ ਵੀ ਤੁਹਾਡਾ ਪਰਤਾ ਵੀ ਤੁਸੀਂ ਕਿੰਨੇ ਦੀ ਲਈ ਆ ਤੇ ਕਿੰਨੇ ਕੁ ਦੇ ਅੱਗੇ ਜਲ ਪਾਣੀ ਆਪਦਾ ਰੱਖ ਕੇ ਦੇਣੀ ਆ।
65,000 ਦੀ ਮੈਂ ਦੇ ਦਾਂਗੇ।
65,000 ਦੀ।
ਹਾਂਜੀ।
ਅੱਛਾ ਜੀ, ਤੇ ਵਿੱਚੋਂ ਮਾਣ ਤਾਣ ਕੋਈ?
1000 ਛੱਡ ਦਾਂਗੇ।
1000?
ਹਾਂਜੀ।
64 ਦੀ ਹੋ ਰਹੀ ਹੈ ਤੇ ਹੋਰ ਕਰ ਦੋਗੇ?
ਹਾਂਜੀ। ਕੋਈ ਨਹੀਂ ਵੀਰ ਭਰਾ ਲਾਵੇ ਫੋਨ, ਜਿੱਦਾਂ ਉਦਾਂ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
64,000 ਦੀ ਵੈਸੇ ਆ ਦੋਸਤੋ। ਬਾਕੀ ਵੀਰਾਂ ਦਾ ਵੀ ਲਾਓ ਫੋਨ ਜਿਹੜੇ ਵੀਰ ਨੇ ਖਰੀਦਣੀ ਆ ਖਾਸ ਤੌਰ ਤੇ, ਹੋਰ ਵੀ ਕਰ ਦਾਂਗੇ, ਠੀਕ ਹੈ ਜੀ। ਕੋਈ ਵੀਰ ਇਹ ਨਾ ਆਖੇ ਵੀ ਖਰੇ 1000 ਰੁਪਏ ਛੱਡਤਾ ਤੇ 64 ਦੀ ਆ, 64 ਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ, ਠੀਕ ਹੈ।
ਬਾਕੀ ਜੇ ਮੈਲਾ ਮੂਲਾ ਮਾਰੂਗੀ ਮੈਂ ਦੁੱਧ ਤੇ ਹੋਰ ਆ ਜੂਗਾ ਜੀ।
ਠੀਕ ਹੈ। ਤੇ 9 ਕਿਲੋ ਦੀ ਚਵਾਈ ਤੁਸੀਂ ਕਰਨੀ ਆ, ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਝੋਟੀ ਚੰਗੀ ਆ, ਠੀਕ ਆ, ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਠੀਕ ਆ। ਤੇ ਹੈਵੀ ਬੋਡੀ weight ਆ। ਬਾਕੀ ਤੁਹਾਨੂੰ ਪਤਾ ਵੀ ਜਿਹੜਾ ਦੋਸਤੋ 10-12 ਕੁ ਦਿਨ ਦਾ ਸੂਆ ਹੋਇਆ ਸਮਾਂ, ਉਹਦੇ ਕਰਕੇ ਪਸ਼ੂ ਕਈ ਵਾਰ ਕਈ ਵਾਰ ਡਾਈਟ ਡੂਟ ਆ, ਨਵੇਂ ਥਾਂ 'ਤੇ ਆ ਕੇ ਨਹੀਂ ਚੁੱਕਦਾ ਗਾ ਖੁਰਾਕ ਖਰੂਕ। ਅੱਗੇ ਬਿਲਕੁਲ ਟਿਕਾ ਕੇ ਜਿਹੜੀ ਖੁਰਾਕ ਖਰੂਕ ਖਾਊਗੀ ਤੇ ਬਿਲਕੁਲ ਤੁਸੀਂ ਵੇਖ ਸਕਦੇ ਢਿੱਡ ਢੁੱਡ ਪੇਟ ਪੂਟ, ਠੀਕ ਹੈ ਜੀ, ਪੂਰੀ ਭਾਰੀ ਹੋ ਜਾਊਗੀ। ਤੇ ਜੋਬਨ ਭਾਈ, ਅਗਲੀ ਜਿਹੜੀ ਇਸ ਮੱਝ ਦੀ ਕੀ ਡਿਟੇਲ ਆ?
ਇਹ ਮੈਂ ਭਾਜੀ ਗੱਭਣ ਜੀ।
ਗੱਭਣ।
ਤੇ ਮੈਂ ਦੁੱਧ ਕਰੂਗੀ 15-16 ਕਿਲੋ।
ਅੱਛਾ ਜੀ।
ਐ ਕਿ ਸੂਆ ਨੇ ਤੀਜਾ ਸੂਣਾ ਜੀ ਮੈਂ ਨਹੀਂ।
ਤੀਜਾ ਸੂਆ।
ਹਾਂਜੀ।
ਠੀਕ ਆ।
ਪਹਿਲੇ ਸੂਏ ਆਪਾਂ ਹੀ ਦਿੱਤੀ ਉਹ ਤਾਂ।
ਹਾਂ।
ਤੇ ਦੋ ਸੂਏ ਨਾ ਚੋਏ ਪਿਛਲੇ ਘਰ ਵਾਲਿਆਂ ਹੁਣ।
ਠੀਕ ਆ।
ਦੁੱਧ ਮੈਂ ਕਰਦੀ ਕੋਈ 15 ਕੋਈ 16 ਕਿਲੋ।
ਦਿਨ ਕਿੰਨੇ ਕੁ ਲੈ ਜੂ ਹਜੇ?
ਦਿਨ 20-25 ਲੈ ਜਾਓ ਜੀ।
20-25 ਲੈ ਜੂ।
ਹਾਂਜੀ।
ਠੀਕ ਆ।
ਕੋਈ ਮਹੀਨਾ ਲਾ ਕੇ ਖੜੇ।
ਠੀਕ ਆ ਜੀ।
ਬਾਕੀ ਤਾਂ ਪਤਾ ਨਵੇਂ ਥਾਂ ਤੇ ਮੁੜ ਕੇ ਡੰਗ ਮਾੜਾ ਮੋਟਾ ਜਾ ਕੇ 2-4 ਦਿਨ ਗਾਂਹ ਪਛਾਂ ਵੀ ਸੁਣਦਾ ਹੈ।
ਠੀਕ ਆ ਬਈ।
ਉੱਥੇ ਮੈਂ ਗਿੱਧੀ, ਉੱਥੇ 2 ਦਿਨ ਪਹਿਲਾਂ ਵੀ ਜਾ ਕੇ ਸੂ ਸਕਦੀ ਹੈ ਦਿਨ ਪੂਰੇ ਕਰਕੇ।
ਹੂੰ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਵੈਸੇ ਪਹਿਲੇ ਸੂਏ ਦੇ ਵਿੱਚ ਤੁਸੀਂ ਵੇਖਿਆ ਕੀ ਕੁਛ?
ਅਜੀ ਪਹਿਲੇ ਸੂਏ ਜਦੋਂ ਦਿੱਤੀ, ਉਦੋਂ ਦੁੱਧ ਦਿੱਤੀ 14 ਕਿਲੋ ਕਰਕੇ।
ਹਾਂਜੀ।
ਤੇ ਦੁੱਧ ਕੀਤਾ ਜਾਂ ਕਿਲੋ 16-17 ਕਿਲੋ।
ਹਾਂ।
ਦੁੱਧ ਦੂਜੇ ਸੂਏ ਤੋਂ 17-18 ਕਿਲੋ ਚੋਂਦੇ ਰਹੇ ਆ।
ਹਾਂਜੀ।
ਐ ਕਿ ਤੀਜੇ ਸੂਏ ਸੂਣੀ ਆ।
ਤੀਜੇ ਸੂਏ।
ਆਪਾਂ ਹੁਣੀ ਆਨੇ ਵੀ 14-15 ਕਿਲੋ ਦੁੱਧ ਹੁਣ ਵੀ ਦੇ ਦੂਗੀ।
ਹੂੰ।
ਬਾਕੀ ਗੱਲ ਸੇਵਾ ਦੀ ਆ, 20 ਕਿਲੋ ਕਰ ਸਕਦੀ ਆ ਕੀ।
ਹੂੰ।
ਬਾਕੀ ਮੈਂ ਦੁੱਧ ਆਈ ਆ।
ਲਓ ਵੀ ਦੋਸਤੋ, ਤੀਜਾ ਸੂਆ ਵੀਰ ਜੋਬਨ ਕਹਿੰਦਾ ਵੀ ਸੂਣੀ ਆ, ਠੀਕ ਆ। ਪਹਿਲੇ ਸੂਏ ਕਹਿੰਦਾ ਵੀ ਮੇਰੇ ਕੋਲੋਂ ਗਈ ਸੀਗੀ। ਤੇ ਬਾਕੀ ਆ ਹਵਾਨੇ ਦਾ ਸਟਰਕਚਰ ਆ, ਹਜੇ ਤੁਹਾਨੂੰ ਪਤਾ ਵੀ ਢਿੱਲਾਂ ਢੁੱਲਾਂ ਹਜੇ ਲਾਹੀ ਨਹੀਂ ਪਈ ਕਿ ਦਿਨ 25 ਤੋਂ ਮਹੀਨਾ ਜਿਹੜਾ ਦੋਸਤੋ ਸਮਾਂ ਲੈ ਜਾਊਗੀ, 25 ਤੋਂ ਮਹੀਨਾ ਗਾ।
ਦੋ ਸੂਏ ਚੋਈ ਉਹਨਾਂ ਵੀ ਹੋਣਾ।
ਠੀਕ ਆ, 25 ਕੁ ਦਿਨ ਤੱਕ ਵੀ ਜਿਹੜਾ ਸੂ ਸਕਦੀ ਹੈ, ਅੱਗੇ ਮਹੀਨਾ ਸਮਾਂ ਵੀ ਲੈ ਕੇ ਜਾ ਸਕਦੀ ਆ। ਤੇ ਆਹ ਵੇਖੋ ਤੁਸੀਂ ਪਿੰਡਾ ਪੁੰਡਾ, ਠੀਕ ਹੈ ਜੀ।
ਮੈਂ ਬਹੁਤ ਵੱਡੀ ਆ।
ਹਾਂ, ਬਾਕੀ ਸਿੰਗਾਂ ਦੀ ਬਣਤਰ, ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਆ, ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਨਜ਼ਰ ਆ ਜਾਊਗਾ। ਤੇ ਆਹ ਕਰੋ ਚੈੱਕ, ਆਹ ਮੂੰਹ ਮੱਥਾ ਜੀ, ਠੀਕ ਆ। ਆਹ ਦੇਖੋ, ਥਣ 6 ਆ ਜੀ।
ਨਹੀਂ, ਥਣ ਪੰਜ, ਚਾਰ ਥਣ ਚੱਲਦੇ, ਉਹ ਨਹੀਂ ਚੱਲਦਾ।
ਅੱਛਾ, ਜਿਹੜਾ ਉਲਟ ਬਹਿਣੀ ਵਾਲੇ ਵਿਚਲਾ ਥਣ ਇੱਕ।
ਹਾਂ, ਹੀ ਲਓ ਇੱਕ ਦੀ ਉਹ ਵੀ।
ਹਨਾ?
ਵਿਖਾ ਦਿਓ ਮੁੱਕੀ।
ਹਾਂ, ਉਲਟ ਬਹਿਣੀ ਵਾਲੇ ਪਾਸੇ ਦੋਸਤੋ ਵਿਚਲਾ ਥਣ ਆ ਇੱਕ। ਉਹ ਵੀਰਾਂ ਦਾ ਸਰੂ ਹੈਗਾ ਵਿੱਚ ਇਹਦੇ?
ਸਰੂ ਹੈਗਾ ਜ਼ਰੂਰ, ਚੱਲਦਾ ਨਹੀਂ ਜੀ।
ਚੱਲਦਾ ਨਹੀਂ ਗਾ।
ਇੱਕ ਧਾਰ ਨਹੀਂ ਆਉਂਦੀ।
ਠੀਕ ਆ।
ਹਾਂਜੀ।
ਇੱਕ ਵੀ ਧਾਰ ਨਹੀਂ ਜਿਹੜੀ ਦੋਸਤੋ ਤਿੱਪਣ ਦੇ ਵਿੱਚ ਇੱਕ ਵੀ ਧਾਰ ਨਹੀਂ ਆਉਂਦੀ ਗੀ ਤੇ ਚੱਲਦੇ ਚਾਰ ਥਣ ਹੀ ਆ, ਠੀਕ ਆ।
ਹਾਂਜੀ, ਹਾਂਜੀ।
ਇਹ ਧਿਆਨ ਦੇ ਵਿੱਚ ਤੁਸੀਂ ਰੱਖ ਸਕਦੇ ਹੋ, ਵਿਖਾਉਣਾ ਮੇਰਾ ਫਰਜ਼ ਸੀਗਾ, ਠੀਕ ਆ ਜੀ। ਜੋ ਚੀਜ਼ ਸਾਹਮਣੇ ਦਿਸ ਰਹੀ ਆ। ਤੇ ਠੀਕ ਆ। ਬਾਕੀ ਮੈਂਹ ਵੱਡੀ ਆ, ਠੀਕ ਆ ਜੀ। ਮੈਂਹ ਵੱਡੀ ਆ ਵੀ ਕਹਿਣ ਤੋਂ ਭਾਵ ਇਹ ਜਿਹੜਾ ਅੱਗੇ ਵੀਰ ਸਾਂਭ ਲਊਗਾ ਤੇ ਭਾਰਾ ਪੂਰਾ ਵਜਨ ਪੂਰਾ ਬਣ ਜਾਊਗਾ।
ਦੋ ਸੂਏ ਉਹਨਾਂ ਚੋਏ ਜੇ ਪਿਛਲੇ ਘਰ ਵਾਲਿਆ। ਬਾਕੀ ਇਹ ਵੀ ਮੈਂ ਦੁੱਧ ਵਾਲੀ ਮੈਂਹ ਆ।
ਹਾਂ। ਹਾਂਜੀ। ਠੀਕ ਆ, ਬਾਕੀ ਤਿੱਪਣ ਸਾਰੇ ਥਣਾਂ ਦੀ ਓਕੇ ਆ?
ਸਾਰੀ ਥਣਾਂ ਦੀ ਗਰੰਟੀ, ਭਾਰ ਦੀ ਗਰੰਟੀ ਹੋਊ ਮੈਂ ਜੀ।
ਠੀਕ ਹੈ।
ਜੇ ਕੋਈ ਇਦਾਂ ਮੈਂਹ ਲਊਗਾ ਤਾਂ ਵੀ ਗਰੰਟੀ।
ਗਰੰਟੀ ਆ।
ਤੇ ਜਿਹੜਾ ਮੈਂਹ ਵੇਖ ਕੇ ਲੈ ਜਾ, ਉਹਦੀ ਕੋਈ ਮੁੜ ਕੇ ਗਰੰਟੀ ਨਹੀਂ ਆਪਣੀ ਜਾਣੀ।
ਹੂੰ। ਚਲੋ ਉਹ ਤਾਂ ਆਪਦੀ ਜ਼ਿੰਮੇਵਾਰੀ ਉਹਦੀ ਨਰਕ ਪਰਖ ਕਰਕੇ ਲੈ ਕੇ ਜਾ ਰਿਹਾ ਨਾ।
ਹਾਂਜੀ, ਹਾਂਜੀ।
ਠੀਕ ਆ। ਬਾਕੀ ਜਿਹੜਾ ਵੀਰ ਕਹਿੰਦਾ ਵੀ ਆਪਦੀ ਤਸੱਲੀ ਘਰੇ ਆ ਕੇ ਕੋਈ ਵੀ ਆਪਦੇ ਕਰਕੇ ਲੈ ਕੇ ਜਾ ਰਿਹਾ, ਉਹਦੀ ਜ਼ਿੰਮੇਵਾਰੀ ਆ ਅਗਲੇ ਬੰਦੇ ਦੀ ਆ, ਠੀਕ ਆ। ਤੇ ਜਿਹੜੀ ਦੋਸਤੋ ਤੁਸੀਂ ਆਪਦੀ ਨਿਰਖ ਪਰਖ, ਆਪਦੀ ਤਸੱਲੀ ਆਪਣੇ ਹੱਥੀਂ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਤੇ ਆਹ ਜਿਹੜਾ ਮੂੰਹ ਮੱਥਾ ਕੋਈ ਫੇਸ ਆਪਾਂ ਤੁਹਾਨੂੰ ਫੇਰ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਮੈਂਹ ਦਾ ਜਿਹੜਾ
ਬਾਕੀ ਸਿਰ ਇੰਨਾ ਖੁੱਲਾ ਵੀ ਜਿੰਨਾ ਕੋਈ ਕਹੂਗਾ। ਫੋਨ ਤੇ ਥੋੜਾ ਜਿਹਾ ਜ਼ਿਆਦਾ ਜਾਪਣਾ ਜੀ।
ਠੀਕ ਆ। ਤੇ ਜੋਬਨ ਭਾਈ ਕਿੰਨੇ ਕੁ ਦੀ ਫਿਰ ਲੈ ਦੇ ਕੀ ਕੀਤਾ?
ਇਹ ਵੀ 65,000 ਦੀ ਦੇ ਦਾਂਗੇ।
65 ਦੀ। ਠੀਕ ਆ। ਹੋ ਜਾਊਗਾ ਇਹਦੇ ਚ ਵੀ ਛੋਟ ਛੱਪਾ?
ਇਹ ਤੋਂ 3000 ਕਰ ਦਾਂਗੇ।
ਅੱਛਾ ਜੀ।
ਹਾਂਜੀ।
62,000 ਦੀ।
62,000 ਦੀ।
62,000 ਦੀ ਇਹਦਾ ਦੇ ਦਾਂਗੇ। ਤੇ ਬਿਲਕੁਲ ਜਿਹੜੀ ਦੋਸਤੋ ਹਜੇ ਕੱਚੀ ਆ, ਘੱਟੋ ਘੱਟ 15, 20, 25, 25 ਕੁ ਦਿਨ ਦੀ ਕੱਚੀ ਆ।
ਮਤਲਬ ਕੋਈ ਮਹੀਨਾ ਸਾਂਭ ਕੇ ਵੇਚਣੀ ਵੀ ਹੋਵੇ ਨਾ ਕਿਸੇ ਨੇ, 80,000 ਦੀ ਮੈਂਹ ਦੇ ਸਾਨੂੰ।
ਹਾਂ ਹਾਂ। ਅੱਛਾ ਜੀ।
ਮਹੀਨਾ ਸਾਂਭ ਕੇ।
ਮਹੀਨਾ ਸਾਂਭ ਕੇ 80,000 ਦੀ ਮੈਂ ਦੇ ਦੇ। ਫੋਨ ਨੰਬਰ ਸੇਵ ਕਰ ਦੇ, ਸਾਡਾ ਕੋਈ ਮੈਂ ਲੈ ਗਏ ਸਾਨੂੰ ਫੋਨ ਲਾ ਲੇ।
ਹਾਂ ਹਾਂ।
ਜਦੋਂ ਮੈਂ ਪੂਰੀ ਤਿਆਰ, ਜਿੱਦਾਂ ਮੈਂ ਅੱਜ ਭਲਕੇ ਸੂ ਪੈਣਾ ਹੋਵੇ, 80,000 ਦੀ ਮੈਂ ਦੇ ਦੇ।
ਹਾਂਜੀ। ਠੀਕ ਹੈ। ਲਓ ਵੀ ਦੋਸਤੋ, ਵੀਰਾਂ ਦਾ ਵੀ ਅਸੀਂ 80,000 ਦੀ ਵਾਪਸ ਮੈਂ ਲੈ ਲਾਂਗੇ। ਤੇ ਫਿਲਹਾਲ ਜਿਹੜਾ ਰੇਟ ਸੀਗਾ ਲੈਣ ਦੇਣ ਦਾ ਅੱਜ ਦਾ, ਉਹ ਤੁਹਾਨੂੰ ਦੱਸ ਦਿੱਤਾ, ਠੀਕ ਆ।
ਅੱਜ ਦਾ ਰੇਟ ਇਹ ਆ, ਜੇ ਬਾਕੀ ਆਪਾਂ ਮਹੀਨਾ ਸਾਂਭ ਕੇ ਪਾਈ ਫਿਰ ਮੈਂ ਡਬਲ ਹੀ ਹੋਣੀ ਆ।
ਹਾਂ। ਬਿਲਕੁਲ।
ਹਾਂਜੀ।
ਚਲੋ, ਤੇ 65,000 ਦੇ ਵਿੱਚੋਂ 3000 ਸਿੱਧਾ ਜਿਹੜਾ ਦੋਸਤੋ ਲੈਸ ਆ, ਠੀਕ ਆ। 62,000 ਦੀ ਜਿਹੜੀ ਹਾਂ ਨਾ ਹੋ ਜੂਗੀ। ਤੇ ਇੱਕ ਝੋਟੀ ਜਿਹੜੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਤੀ ਆ, ਆਹ ਕਰੋ ਚੈੱਕ। ਠੀਕ ਆ। ਸੋ ਦੋਸਤੋ, ਅੱਜ ਦੋ ਪਸ਼ੂ ਸੀਗੇ ਬਾਈ ਜੋਬਨ ਦੇ ਕੋਲ ਪਿੰਡ ਚਾਟੀਵਿੰਡ, ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਜੇ ਕਿਸੇ ਵੀਰ ਨੇ ਗਾਂ ਲੈਣੀ ਹੋਵੇ ਤਾਂ ਗਾਂ ਵੀ ਆਪਣੇ ਕੋਲ ਆ ਜਾਊਗੀ।
ਗਾਂ ਆ ਵਹਿੜਾਂ ਅੱਜ ਆਉਣੀਆਂ ਨੇ?
ਹਾਂਜੀ। ਹਾਂਜੀ।
ਕਿੰਨੇ ਪਸ਼ੂ ਆ ਰਹੇ ਨੇ ਅੱਜ?
ਦੋ ਗਾਵਾਂ ਆਉਣੀਆਂ ਸ਼ਾਮਾਂ ਨੂੰ।
ਸ਼ਾਮਾਂ ਨੂੰ। ਤੇ ਕੀ ਭਾਅ ਪੜਤੇ ਵਾਲੀਆਂ ਹੋਣਗੀਆਂ?
ਉਹ 20-20 ਹਜ਼ਾਰ ਦੀਆਂ ਗਾਵਾਂ ਦੇ ਦਾਂਗੇ।
20-20 ਹਜ਼ਾਰ ਦੀਆਂ।
ਹਾਂਜੀ।
ਦੁੱਧ ਦੁੱਧ ਥੱਲੇ?
ਦੁੱਧ 8-8 9-9 ਕਿਲੋ।
8-8 9-9 ਕਿਲੋ।
ਸੂਈਆਂ ਨੇ 20-20 25-25 ਦਿਨ ਹੋਏ ਜੀ।
ਬੱਚਿਆਂ ਬੁੱਚਿਆਂ ਦੀਆਂ?
ਇੱਕ ਦੋਵਾਂ ਮਗਰ ਬੱਚੇ ਹੈਗੇ ਜੀ।
ਹੈਗੇ ਆ।
ਇੱਕ ਦਾ ਬੱਚਾ ਮਰਿਆ, ਬੂਸ਼ੀ ਬਣੀ ਉਹਦੀ।
ਅੱਛਾ।
ਹਾਂਜੀ।
ਤੇ ਇੱਕ ਦੇ ਮਗਰ ਬੱਚਾ ਹੈਗਾ।
ਇੱਕ ਦੇ ਮਗਰ ਹੈਗਾ।
ਚਵਾਈ ਚੂਈ ਚੰਗੀ ਲੱਗੀ?
ਸਾਰੀਆਂ ਓਕੇ ਡੱਬੀਆਂ ਵੱਛੀਆਂ ਏ।
ਤੇ 20-20 ਹਜ਼ਾਰ ਦੀਆਂ ਨੇ।
20-20 ਹਜ਼ਾਰ ਦੇ ਦਾਂਗੇ।
ਇਹ ਦੋਸਤੋ ਬਿਲਕੁਲ ਹਜੇ ਪਸ਼ੂ ਆਏ ਨਹੀਂ ਗੇ, ਠੀਕ ਆ। ਇੱਕ ਵੇਰਵਾ ਤਾਂ ਪੁੱਛ ਲਿਆ ਵੀ ਪਸ਼ੂ ਸ਼ਾਮ ਨੂੰ ਆਉਣੇ ਆ। ਜੇਕਰ ਕਿਸੇ ਵੀਰ ਨੇ ਕੋਈ WhatsApp 'ਤੇ ਜਾਂ ਕੋਈ ਚੀਜ਼ ਮੰਗਾਉਣੀ ਆ, ਤੁਸੀਂ ਵੀਡੀਓ ਕਾਲ 'ਤੇ ਦੇਖਣੀ ਆ, ਉਹ ਤੁਸੀਂ ਜਿਹੜਾ ਸ਼ਾਮ ਨੂੰ ਬਾਈ ਜਿਹੜਾ ਜੋਬਨ ਦੇ ਨਾਲ ਕੰਟੈਕਟ ਕਰ ਲਿਓ, ਠੀਕ ਆ। ਹਜੇ ਪਸ਼ੂ ਆਏ ਨਹੀਂ ਗੇ, ਵੇਰਵਾ ਤਾਂ ਪਾਤਾ ਵੀ ਜੇਕਰ ਕਿਸੇ ਨੇ ਹੋ ਸਕਦਾ ਵੀ ਪਸ਼ੂ ਖਰੀਦਣੇ ਹੋਣ, ਛੋਟੀਆਂ ਵਹਿੜਾਂ ਖਰੀਦਣੀਆਂ ਹੋਣ, ਥੋੜ੍ਹੇ ਰੇਟ ਭਾਅ ਪੜਤੇ ਵਾਲੀਆਂ, ਤਾਂ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਜੋਬਨ ਬਾਈ, ਨੰਬਰ ਆਪਣੇ ਜ਼ਰੂਰ ਦੱਸ ਦਿਓ ਭੈਣ ਭਰਾਵਾਂ ਨੂੰ।
90418 74966।
ਹਾਂਜੀ। ਠੀਕ ਹੈ ਜੀ। ਇਹ ਨੰਬਰ ਜਿਹੜੇ ਆ ਦੋਸਤੋ ਵੀਰ ਜੋਬਨ ਦੇ ਆਪਾਂ ਲਗਾਤਾਰ।